ਪਿੰਡਾਂ ਵਿੱਚ ਲੋਕ ਸਮਾਨ ਚੁੱਕ ਕੇ ਵਾਪਸ ਆਉਂਦੇ ਹੋਏ, ਇਹ ਤਸਵੀਰਾਂ ਨੇ ਕਲਾਨੌਰ ਦੀਆਂ। ਭਾਈ, ਕਿਹੜੀ ਜਗ੍ਹਾ ਤੋਂ ਆਏ ਜੇ?
ਬੋਹੜ ਵਡਾਲੇ ਵੀਰ ਜੀ।
ਇਹ ਸਮਾਨ ਘਰ ਦਾ ਲੈ ਕੇ ਆਏ ਜੇ?
ਹਾਂਜੀ ਮਹਾਰਾਜ, ਘਰ ਬਹਿ ਗਿਆ, ਮਕਾਨ ਬਹਿ ਗਿਆ ਮਹਾਰਾਜ।
ਤੇ ਮਕਾਨ ਬੈਠਾ ਤਾਂ ਲੈ ਕੇ ਆਏ ਜੇ? ਤੁਸੀਂ ਜੁੜੇ ਜੀ KALANAUR POST NEWS ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਕਲਾਨੌਰ ਦੇ ਵਿੱਚ, ਜਿੱਥੇ ਕਿ ਬਰਸਾਤਾਂ ਦਾ 2-3 ਦਿਨ ਤੋਂ ਲਗਾਤਾਰ ਚੱਲ ਰਹੀ ਹੈ, ਉਸ ਦਾ ਪਾਣੀ ਅਤੇ ਡੈਮਾਂ ਤੋਂ ਛੱਡੇ ਪਾਣੀ ਨਾਲ ਕਾਫੀ ਕਿਰਨ ਨਾਲਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵੀ ਉੱਪਰ ਤੱਕ ਆ ਚੁੱਕਾ ਹੈ, ਸੜਕ ਵੀ ਕਵਰ ਹੋ ਚੁੱਕੀ ਹੈ। ਸਾਡੇ ਨਾਲ ਲੋਕ ਮੌਜੂਦ ਨੇ ਜਿਨ੍ਹਾਂ ਦੀਆਂ ਪੈਲੀਆਂ ਵੀ ਖਰਾਬ ਹੋ ਚੁੱਕੀਆਂ ਹਨ, ਗੱਲਬਾਤ ਕਰ ਲੈਂਦੇ ਹਾਂ। ਬਾਬਾ ਜੀ, ਕੀ ਨਾਂ ਜੀ ਆਪਣਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਰਜਿੰਦਰ ਸਿੰਘ ਭੰਗੂ। ਤੇ ਬਾਕੀ ਆ ਵੇਖੋ, ਜੋ ਕੁਦਰਤ ਦੀ ਆਫਤ ਆਈ ਆ ਤੇ ਉਹ ਸਾਰੇ ਵੇਖਣ ਡਏ ਆ ਕੀ ਕੁਛ ਬਣ ਡਿਆ ਵਾ। ਹਾਂਜੀ, ਤੇ ਕੁਛ ਸਰਕਾਰਾਂ ਦੀਆਂ ਵੀ ਨਾਕਾਮੀਆਂ ਨੇ, ਕਿਉਂਕਿ ਬੜੇ ਲੰਮੇ ਸਮੇਂ ਤੋਂ ਜਿਹੜਾ ਵਾ ਇਹਦੀ ਕਿਰਨ ਨਾਲੇ ਦੀ ਜਿਹੜੀ ਆ ਸਫਾਈ ਨਹੀਂ ਹੋਈ, ਤੇ ਉਹਦੇ ਨਾਲੇ ਦੀ ਸਫਾਈ ਨਾ ਹੋਣ ਕਰਕੇ ਤੇ ਇੱਥੇ ਜਿਹੜੀ ਡਾਫ ਲੱਗ ਜਾਂਦੀ ਆ, ਤੇ ਡਾਫ ਲੱਗਣ ਕਰਕੇ ਤੁਸੀਂ ਵੇਖੋ ਵੀ ਪਿੱਛੇ ਤੱਕ ਵੇਖੋ, ਬਹੁਤ ਵੱਡੇ ਪੱਧਰ ਤੇ ਜਿਹੜੇ ਆ ਉਹ ਨੁਕਸਾਨ ਹੋਣ ਦੇ ਜਿਹੜੇ ਆ।
ਪਰ ਹੁਣ ਤਾਂ ਇਸ ਟਾਈਮ ਤਾਂ ਕੁਦਰਤੀ ਕਰੋਪੀ ਹੈ ਨਾ ਜੀ, ਲਗਾਤਾਰ ਮੀਂਹ ਪੈ ਰਹੇ ਨੇ ਜਾਂ ਡੈਮਾਂ ਤੋਂ ਪਾਣੀ ਛੱਡਿਆ ਜਾ ਰਿਹਾ।
ਵੇਖੋ ਜੀ, ਕੁਦਰਤ ਦੀ ਕਰੋਪੀ ਬਿਲਕੁਲ ਠੀਕ ਆ ਜੀ, ਕੁਦਰਤ ਅੱਗੇ ਕਿਸੇ ਦਾ ਵਾਹ ਨਹੀਂ ਚੱਲਦਾ, ਪਰ ਜਦੋਂ ਸਮਾਂ ਹੁੰਦਾ ਉਦੋਂ ਜੇ ਪ੍ਰਸ਼ਾਸਨ, ਸਰਕਾਰਾਂ ਵੀ ਥੋੜਾ ਬਹੁਤਾ ਧਿਆਨ ਦੇਣ ਤੇ ਕੁਦਰਤ ਨੇ ਤੇ ਆਪਣਾ ਕੰਮ ਕਰਨਾ ਹੀ ਕਰਨਾ। ਚਲੋ ਇਨਸਾਨ ਕੁਦਰਤ ਨਾਲ ਵੀ ਛੇੜਛਾੜ ਕਰਨ ਡਿਆ ਵਾ, ਉਹਦਾ ਵੀ ਖਮਿਆਜਾ ਸਾਨੂੰ ਭੁਗਤਣਾ ਪੈਣ ਡਿਆ। ਪਰ ਜੇ ਸਰਕਾਰਾਂ ਵੀ ਥੋੜਾ ਬਹੁਤਾ ਸੋਚਣ ਕਿ ਜਦੋਂ ਉਸ ਟਾਈਮ ਦੇ ਉੱਤੇ ਅਗਰ ਇਹਨਾਂ ਦੀ ਨਾਲਿਆਂ ਦੀ ਸਫਾਈ ਕੀਤੀ ਜਾਵੇ ਤੇ ਜਿਹੜਾ ਕੋਈ ਡਾਫ ਨਾ ਲੱਗੇ ਤੇ ਜਿਹੜਾ ਪਾਣੀ ਦੀ ਨਿਕਾਸੀ ਹੋਵੇ, ਜਿਹੜੀ ਇੰਨੀ ਜਿਹੜੀ ਫਸਲਾਂ ਬਰਬਾਦ ਹੋਣ ਡਈਆਂ ਤੇ ਉਹਦੇ ਤੇ ਜੇ ਸੋਚਿਆ ਜਾਵੇ ਤੇ ਇਹਦੇ ਵਿੱਚ ਸਰਕਾਰਾਂ ਦਾ ਵੀ ਬਹੁਤ ਵੱਡਾ ਰੋਲ ਆ।
ਇਸ ਪਾਣੀ ਦੇ ਨਾਲ ਕਿੰਨੀ ਕੁ ਫਸਲ ਜਿਹੜੀ ਹੈ ਬਰਬਾਦ ਹੋ ਸਕਦੀ ਹੈ?
ਵੇਖੋ ਜੀ, ਜੇ ਤੇ ਪਾਣੀ ਜਿਸ ਤਰ੍ਹਾਂ ਮਤਲਬ ਜੇ ਸੱਕੀ ਨਾਲੇ ਨੂੰ ਆਪਾਂ ਲਿਆ ਜਾਵੇ ਤੇ ਇਹਦੇ ਨਾਲ ਵੀ ਕੋਈ 200-400 ਏਕੜ ਜਿਹੜਾ ਵਾ, 500 ਏਕੜ ਜਿਹੜਾ ਵਾ ਖਰਾਬ ਹੋਣ ਦੇ ਆਸਾਰ ਆ। ਤੇ ਜਿਸ ਤਰ੍ਹਾਂ ਦਰਿਆ ਦਾ ਵੇਖਣ ਡਏ ਆ ਵੀ ਬਹੁਤ ਵੱਡੇ ਪੱਧਰ ਤੇ ਉਹ ਵੀ ਕੰਮ ਜਿਹੜਾ ਬਿਲਕੁਲ ਖਤਰੇ ਦੇ ਨਿਸ਼ਾਨ ਤੇ ਪਹੁੰਚ ਚੁੱਕਾ ਵਾ, ਤੇ ਜੇ ਉਹੋ ਜਿਹੀ ਕਰੋਪੀ ਆ ਜਾਂਦੀ ਆ ਤੇ ਫੇਰ ਤੇ ਉਹਦੇ ਵਾਸਤੇ ਕੋਈ ਮਤਲਬ ਲਿਮਟ ਹੀ ਨਹੀਂ ਰਹਿ ਜਾਂਦੀ, ਉਹਦੇ ਬਹੁਤ ਵੱਡੇ ਨੁਕਸਾਨ ਹੋਣ ਦੇ ਆਸਾਰ ਆ। ਲੇਕਿਨ ਜੇ ਆਪਾਂ ਸੱਕੀ ਨਾਲੇ ਨੂੰ ਵੀ ਵੇਖਿਆ ਜਾਵੇ ਤੇ ਇਹ ਵੀ ਕੋਈ 400-500 ਕਿੱਲਾ ਜਿਹੜਾ ਵਾ ਉਹ ਇਹਦੇ ਨਾਲ ਬਰਬਾਦ ਹੋਣ ਦੇ ਆਸਾਰ ਹੈਗੇ।
ਤੁਹਾਡੀ ਕਿੰਨੀ ਕੁ ਫਸਲ ਇਹਦੇ ਵਿੱਚ ਜਿਹੜੀ ਆਈ ਹੈ?
ਵੇਖੋ ਜੀ, ਸਾਡੀ ਆਪਾਂ ਆਪੋ ਆਪਣੀ ਨਾ ਨਾ ਲਈਏ, ਇੱਥੇ ਸਾਰੇ ਜਿੰਨੇ ਵੀ ਆਪਾਂ ਹੈਗੇ ਆ, ਸਾਰਿਆਂ ਦੀ ਜਿਹੜੀ ਆ ਉਹ ਇਹਦੇ ਵਿੱਚ ਨੁਕਸਾਨ ਹੋਣ ਡਿਆ ਵਾ। ਮੇਰੀ ਵੀ ਇੱਥੇ ਨਰਸਰੀ ਆ ਜੀ ਤੇ ਫੁੱਲਾਂ ਦੀ ਕਾਸ਼ਤ ਕਰਦੇ ਆ। ਇਹ ਤੋਂ ਪਹਿਲਾਂ 10-15 ਦਿਨ ਪਹਿਲਾਂ ਵੀ ਇੱਥੇ ਪਾਣੀ ਆਇਆ ਵਾ, ਉਦੋਂ ਵੀ ਕੋਈ ਮੇਰਾ ਨੁਕਸਾਨ ਹੋਇਆ ਕਾਫੀ, ਤੇ ਹੁਣ ਵੀ ਫੁੱਲ ਜਿਹੜੇ ਉਹ ਬਿਲਕੁਲ ਤਿਆਰ ਸਨ ਤੇ ਉਹ ਵੀ ਜਿਹੜਾ ਵਾ ਉਹਦੇ ਵੀ ਕਾਫੀ ਜਿਹੜਾ ਵਾ ਨੁਕਸਾਨ ਹੋ ਗਿਆ, ਮਤਲਬ ਕਿਉਂਕਿ ਜਿਹੜੇ ਫੁੱਲ ਹੁੰਦੇ ਆ ਇਹ ਇੰਨਾ ਨਹੀਂ ਧੱਕਾ ਝੱਲ ਸਕਦੇ ਤੇ ਉਹਨਾਂ ਦੀ ਵੀ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਜਿਹੜਾ ਉਹ ਨੁਕਸਾਨ ਹੋਇਆ।
ਜਿਸ ਤਰ੍ਹਾਂ ਪਾਣੀ ਨਾਲ ਕਾਫੀ ਰਸਤੇ ਬੰਦ ਹੋ ਚੁੱਕੇ ਨੇ ਹਰ ਪਾਸਿਓਂ।
ਜੀ ਬਿਲਕੁਲ, ਰਸਤੇ ਬੰਦ ਹੋ ਚੁੱਕੇ ਆ ਤੇ ਚਲੋ ਇਹਦੇ ਵਾਸਤੇ ਤਾਂ ਅਸੀਂ ਰਾਹਗੀਰਾਂ ਨੂੰ ਵੀ ਆਖਾਂਗੇ ਵੀ ਬੜੇ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਆ ਤੇ ਫੇਰ ਤੁਸੀਂ ਜਾਓ, ਨਾ ਕਿ ਐਵੇਂ ਜਿਹੜਾ ਵਾ ਆਪਾਂ ਇਹਨਾਂ ਰਸਤਿਆਂ ਦੇ ਵਿੱਚ ਜਾਣਾ ਵੀ ਜਿਹੜਾ ਵਾ ਮਾੜਾ ਵਾ, ਕਿਉਂਕਿ ਕੁਦਰਤ ਆ, ਕੁਦਰਤ ਦੀ ਕਰੋਪੀ ਆ, ਇਹਦੇ ਵਿੱਚ ਜਿਹੜਾ ਵਾ ਆਪਣਾ ਹਿਸਾਬ ਕਿਤਾਬ ਲਾ ਕੇ ਹੀ ਜਾਣਾ ਚਾਹੀਦਾ ਵਾ।
ਸਾਡੇ ਨਾਲ ਹੋਰ ਵੀ ਮੌਜੂਦ ਨੇ, ਗੱਲਬਾਤ ਕਰਨੇ ਆ। ਭਾਜੀ, ਬਰਸਾਤੀ ਜਿਹੜੀ ਪਾਣੀ ਦੀ ਮਾਰ ਪਈ ਹੈ, ਕਿੰਨੀ ਕੁ ਮਾਰ ਪਈ ਹੈ?
ਭਾਜੀ, ਇਹ ਤੇ ਜੇ ਮਤਲਬ ਕਿ ਇਹ ਜਿਹੜਾ ਨਿਕਾਸੂ ਕਿਰਨ ਨਾਲਾ ਇਹਨੂੰ ਆਪਾਂ ਬੋਲਦੇ ਆ, ਇਹ ਤੇ ਸ਼ੁਰੂ ਹੋਇਆ ਚੜ੍ਹਨਾ। ਇਹ ਤੇ 4 ਦਿਨ ਪਾਣੀ ਇਹਦਾ, ਨਾ ਵੀ ਬਰਸਾਤ ਹੋਵੇ, 4 ਦਿਨ ਪਾਣੀ ਇਹਦਾ ਜਿਹੜਾ ਚੜ੍ਹ ਦੇਣਾ, ਹਜ਼ਾਰਾਂ ਏਕੜ ਜਿਹੜੇ ਇਹਨੇ ਬਰਬਾਦ ਕਰਨੇ ਆ। ਤੇ ਕਾਰਨ ਇੱਕੋ ਹੀ ਆ ਕਿ ਇਹਦੇ ਵੱਲ ਕੋਈ ਦੇਖਦਾ ਨਹੀਂ। ਪਿੱਛੋਂ ਜੋ ਡਰੇਨ ਆ ਪੁੱਟ ਪੁੱਟ ਇਹਦੇ ਵਿੱਚ ਗੁਰਦਾਸਪੁਰ, ਧਾਰੀਵਾਲ, ਦੀਨਾਨਗਰ ਜਿੰਨਾ ਬਰਸਾਤੀ ਪਾਣੀ ਸਾਰਾ ਇਹਦੇ ਵਿੱਚ ਆਉਣਾ, ਪਰ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ। ਇਸ ਡਰੇਨ ਨੇ ਹਜ਼ਾਰਾਂ ਏਕੜ ਨਾਲੇ ਤੱਕ, ਨਾਲੇ ਤੋਂ ਅੱਗੇ ਤੱਕ ਇਹਨੇ ਮਾਰ ਕਰਨੀ, ਪਰ ਇਹਦੇ ਵੱਲ ਕਿਸੇ ਦਾ ਧਿਆਨ ਨਹੀਂ। ਅੱਜ ਮੇਰਾ ਇਕੱਲੇ ਦਾ ਘੱਟ ਤੋਂ ਘੱਟ 70-80 ਕਿੱਲੇ ਜ਼ਮੀਨ ਆ ਜਿਹੜੀ ਉਹ ਬਰਬਾਦ ਹੋਈ, ਠੇਕੇ ਤੇ ਜ਼ਮੀਨ ਆ, ਕੁਛ ਆਪਣੀ ਆ, ਤੇ 70-80 ਕਿੱਲੇ ਜ਼ਮੀਨ ਜਿਹੜੀ ਮੇਰਾ ਇਕੱਲੇ ਦਾ ਨੁਕਸਾਨ ਆ। ਹੋਰ ਇੱਥੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦਾ ਕਿਸੇ ਦੇ 50 ਕਿੱਲੇ, ਕਿਸੇ ਦੇ 100 ਕਿੱਲਾ, ਇਸ ਤਰ੍ਹਾਂ ਬਰਬਾਦ ਹੋਣੀ ਆ। ਪਰ ਇਹ ਸਰਕਾਰ ਦਾ ਇਹਦੇ ਵੱਲ ਕੋਈ ਧਿਆਨ ਨਹੀਂ, ਨਾ ਕਿਸੇ ਨੇ ਦੇਣਾ। ਸਾਨੂੰ ਪਤਾ ਹੈ ਕਿਸ ਤਰ੍ਹਾਂ ਕਰਜ਼ੇ ਚੁੱਕ ਚੁੱਕ ਕੇ ਤੇ ਇਹ ਜ਼ਮੀਨ ਜਿਹੜੀ ਆ, ਇਹ ਫਸਲ ਜਿਹੜੀ ਆਪਾਂ ਪਾਲੀ ਆ। ਅੱਜ ਇੰਨਾ ਦੁੱਖ ਹੋ ਰਿਹਾ ਵੀ ਬਰਸਾਤ ਤੇ ਚਲੋ ਕਹਿਰਵਾਨ ਹੋਏ, ਰੱਬ ਕਹਿਰਵਾਨ ਹੀ ਉਹ ਕਹਾਂਗੇ ਜਿਹੜੀ ਇੰਨੀ ਬਰਸਾਤ ਹੋ ਰਹੀ ਆ, ਪਰ ਅੱਜ ਸਾਡਾ ਮਨ ਇਹ ਜਾਣਦਾ ਵੀ ਅਸੀਂ ਕਿਸ ਹਾਲਾਤ 'ਚ ਆ, ਅਸੀਂ ਪਰਿਵਾਰ ਕਿੱਦਾਂ ਪਾਲਣੇ ਆ ਤੇ ਕੀ ਕਰਾਂਗੇ ਆਪਾਂ, ਇਹ ਸੋਚੀ ਪਏ ਹੋਏ ਆ। ਕਰਜ਼ਾ ਚੁੱਕ ਚੁੱਕ ਲਾ ਤੇ ਆ, ਫਸਲ ਜੇ ਹੁਣ ਪੱਕਣ ਦੇ ਆਈ ਆ ਤੇ ਕੋਈ ਖਰਚਾ ਨਹੀਂ ਹੋਣਾ ਹੋਰ, ਸਿਰਫ ਵੱਢਣੀ ਸੀਗੀ। ਤੇ ਅੱਜ
ਬਰਸਾਤੀ ਪਾਣੀ ਆ, ਜੇ ਪਿੱਛੋਂ ਡੈਮਾਂ ਤੋਂ ਪਾਣੀ ਛੱਡ ਦਿੰਦੇ ਨੇ, ਫਿਰ ਕੀ ਹਾਲਾਤ ਹੋਣਗੇ?
ਫਿਰ ਜਿਹੜਾ ਸਾਡਾ ਇਹ ਰਾਵੀ ਦਾ ਬੰਨ੍ਹ ਆ, ਰਾਵੀ ਦਾ ਬੰਨ੍ਹ ਜੇ ਟੁੱਟ ਜਾਂਦਾ, ਅੱਜ ਆਧੀ ਜਿਹੜਾ ਵਾ 12-13 ਫੁੱਟ ਪਾਣੀ ਜਿਹੜਾ ਧੁੱਸੀ ਨਾਲ ਲੱਗਾ ਹੋਇਆ, ਜੇ ਉਹ ਬੰਨ੍ਹ ਟੁੱਟਦਾ ਸਾਰਾ ਪਾਣੀ ਇੱਥੋਂ ਦੀ ਲੰਘਣਾ ਤੇ ਉਹ ਘੱਟ ਤੋਂ ਘੱਟ ਤੇ 15 ਫੁੱਟ ਪਾਣੀ ਇੱਥੇ ਆਊਗਾ ਉਹ ਇਕੱਠਾ, ਤੇ ਜਿਹੜਾ ਉਹ ਇਹ ਸ਼ਹਿਰ ਨੂੰ ਵੀ ਘੇਰੂ ਤੇ ਕੋਈ ਪਿੰਡ ਨਹੀਂ ਉਹਦੇ ਤੋਂ ਬਚੇਗਾ। ਸਾਰਾ ਜਾਨੀ ਮਾਲੀ ਹਰ ਨੁਕਸਾਨ ਉਹਦੇ ਨਾਲ ਹੋਏਗਾ ਤੇ ਬਹੁਤ ਵੱਡੀ ਪੱਧਰ ਤੇ ਹੋਵੇਗਾ। ਤੇ ਸੋਚਿਆ ਨਹੀਂ ਹੋਏਗਾ ਵੀ ਇੰਨਾ ਨੁਕਸਾਨ ਹੋਏਗਾ ਉਹਦੇ ਨਾਲ ਜੇ ਉਹ ਬੰਨ੍ਹ ਟੁੱਟਦਾ। ਸਾਰੇ ਲੋਕ ਉੱਥੇ ਸਾਡੇ, ਅਸੀਂ ਵੀ ਜਾ ਰਹੇ ਉੱਥੇ, ਹੁਣ ਚੱਲੇ ਆ ਬੋਰੀਆਂ ਲੈ ਕੇ, ਕੁਝ ਖਾਣ ਪੀਣ ਦਾ ਸਮਾਨ ਵੀ ਲੈ ਕੇ ਜਾਵਾਂਗੇ, ਜੇ ਬੰਨ੍ਹ ਦੀ ਰਾਖੀ ਵਾਸਤੇ ਚੱਲੇ ਆ। ਉਹ ਲਾਗੇ ਲਾਗੇ ਪਿੰਡਾਂ ਵਾਲੇ ਸਾਰੇ ਰਾਖੀ ਕਰਨੇ, ਅਸੀਂ ਲਗਾਤਾਰ ਉਹਨਾਂ ਨਾਲ ਤਾਲਮੇਲ 'ਚ ਆ ਤੇ ਬਾਰ-ਬਾਰ ਰਾਤ 2 ਵਜੇ ਦੇ ਆਪਾਂ ਜਾਗ ਰਹੇ ਆ। ਕੱਲ੍ਹ ਵੀ ਗਏ ਆ ਧੁੱਸੀ ਬੰਨ੍ਹ ਤੇ, ਤੇ ਅੱਜ ਆਪਣਾ ਮਾਲ ਡੰਗਰ ਇੱਧਰੋਂ ਸਾਰਾ ਕੱਢ ਕੇ ਆਪਾਂ ਸ਼ਹਿਰ ਵੱਲ ਪਾਸੇ ਲੈ ਗਏ ਆ ਤੇ ਹੁਣ ਜਿਹੜਾ ਅਸੀਂ ਉਹ ਧੁੱਸੀ ਬੰਨ੍ਹ ਵੱਲ ਜਾ ਰਹੇ ਆ।
ਬਹੁਤ ਮੁਸ਼ਕਲ 'ਚ ਆ ਆਪਾਂ। ਪੰਚਾਇਤ ਜੀ ਅਮੀਰ ਕਾਹਦੀ ਆ, ਕਲਾਨੌਰ ਤੇ ਹਮੇਸ਼ਾ ਲੁੱਟਿਆ ਗਿਆ। ਨਾ ਲੋਕ ਇਕੱਠੇ ਹੋਏ ਇੱਥੋਂ ਦੇ ਵੀ ਇਸ ਸ਼ਹਿਰ ਨੂੰ ਬਚਾਇਆ ਜਾਵੇ, ਤੇ ਨਾ ਕੋਈ ਹੋਰ ਇੱਥੇ ਜਿੰਨੇ ਅਜੇ ਤੱਕ ਜਿੱਤੇ ਨੇ ਦੱਸੋ ਕਲਾਨੌਰ ਦੀ, ਨਾ ਕੋਈ ਪੰਚਾਇਤ ਨਾ ਕੋਈ ਕਮੇਟੀ। ਇੰਨਾ ਪੈਸਾ ਹੀ ਸਾਰਾ ਇੱਥੋਂ ਦਾ ਖੁਰਦ-ਬੁਰਦ ਹੋ ਗਿਆ, ਕਲਾਨੌਰ ਦੇ ਕੁਛ ਨਹੀਂ ਪੱਲੇ ਇਸ ਟਾਈਮ ਹੀ, ਤੇ ਨਾ ਲੋਕ ਇਕੱਠੇ ਨੇ ਇੱਥੋਂ ਦੇ, ਤੇ ਜਿਹਦੇ ਕਰਕੇ ਇਹ ਬਰਬਾਦੀ ਹੋ ਰਹੀ ਆ। ਤੇ ਜ਼ਮੀਨ ਠੇਕੇ ਤੇ ਚੜ੍ਹੀ ਆ, ਹਜ਼ਾਰਾਂ ਹਜ਼ਾਰਾਂ ਏਕੜ ਹੀ ਚੜ੍ਹੀ ਆ। ਜਦੋਂ 1200-1400 ਕਿੱਲਾ ਜ਼ਮੀਨ ਆ ਕਲਾਨੌਰ ਦੀ, ਸਾਰੀ ਠੇਕੇ ਚੜ੍ਹੀ ਆ। ਅੱਜ ਫਸਲ ਮਰ ਜਾਂਦੀ, ਕਿਹੜੀ ਕਿਸੇ ਨੇ ਪੰਚਾਇਤ ਦਾ ਠੇਕਾ ਮਾਫ ਕਰ ਦੇਣਾ ਕਿਸੇ ਨੂੰ? ਠੇਕਾ ਨਾ ਸਾਡੇ ਸ਼ਹਿਰ ਦੇ ਕੰਮ ਹੀ ਆਉਂਦਾ ਉਹ ਪੈਸਾ।